ਲੋਕ ਸਭਾ ਚੋਣਾਂ ਦੇ ਵਿੱਚ ਕੈਂਡੀਡੇਟਾਂ ਦੇ ਵਿੱਚ ਕੁਝ ਕਲਾਕਾਰਾਂ ਨੂੰ ਚੁਣਿਆ ਗਿਆ ਹੈ ਤੇ ਉੱਥੇ ਹੀ ਹੁਣ ਸਾਗਰ ਦੀ ਵਹੁਟੀ ਨੂੰ ਲੈ ਕੇ ਵੀ ਲਗਾਤਾਰ ਚਰਚਾ ਹੋ ਰਹੀਆਂ ਨੇ ਤੇ ਜਿਸ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਾਗਰ ਦੀ ਵਹੁਟੀ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ। ਤੇ ਉੱਥੇ ਹੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਤਿੱਖੇ ਸਵਾਲ ਵੀ ਕੀਤੇ ਨੇ। ਤੇ ਕਾਂਗਰਸ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਜੇਕਰ ਚੋਣਾਂ ਦੇ ਵਿੱਚ ਆਪਣਾ ਕਲਾਕਾਰਾਂ ਨੂੰ ਖੜਾ ਦਈਏ ਤਾਂ ਉਹ ਸਿਰਫ ਆਪਣੀ ਕਲਾਕਾਰੀ ਜੋਗੇ ਰਹਿ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਉਹ ਵਿਚਰਦੇ ਨਹੀਂ। ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਕੁਝ ਸਾਗਰ ਦੀ ਵਹੁਟੀ ਨੂੰ ਲੈ ਕੇ ਕਿਹਾ ਗਿਆ ਹੈ ਕਿ ਜੇਕਰ ਜਿਸ ਤਰ੍ਹਾਂ ਸਾਨੂੰ ਲੋਕ ਕਹਿਣਗੇ ਤਾਂ ਜਿਸ ਤਰ੍ਹਾਂ ਸਾਨੂੰ ਹਾਈ ਕਮਾਨ ਕਹੇਗੀ, ਉਸੇ ਤਰ੍ਹਾਂ ਅਸੀਂ ਫੈਸਲਾ ਜ਼ਰੂਰ ਲਵਾਂਗੇ। ਤੇ ਜਿਸ ਦੇ ਦੌਰਾਨ ਦੂਜੇ ਪਾਸੇ ਉਹਨਾਂ ਨੇ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਵਾਰ ਜਿਹੜਾ ਕਾਂਗਰਸ 13-0 ਤੇ ਜ਼ਰੂਰ ਜਿੱਤੇਗੀ ਤੇ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਕਿ ਕੁਝ ਲੀਡਰਸ਼ਿਪ ਆ ਉਹਨਾਂ ਦੀ ਛੱਡ ਕੇ ਜਿਹੜੀ ਬੀਜੇਪੀ ਜਾ ਰਹੀ ਹੈ ਤੇ ਬੀਜੇਪੀ ਦੇ ਵੱਲੋਂ ਹੁਣ ਜਿਹੜੀ ਮੋਦੀ ਦੇ ਵੱਲੋਂ ਪਿੱਠ ਆ ਉਹ ਦਿਖਾਈ ਜਾ ਰਹੀ ਹੈ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਾਂਗਰਸ ਹਮੇਸ਼ਾ ਹੀ ਲੋਕਾਂ ਦੇ ਨਾਲ ਖੜੀ ਹੈ ਤੇ ਹਮੇਸ਼ਾ ਹੀ ਖੜੇ ਰਹੇਗੀ ਤੇ ਇਸ ਵਾਰ ਫਿਰ ਤੋਂ ਜਿੱਤ ਦਾ ਦਾਅਵਾ ਜਿਹੜਾ ਕਾਂਗਰਸ ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਦੇਖੋ ਜੀ, ਹਰ ਪਾਰਟੀ ਨੂੰ ਹੱਕ ਹੈ ਜਿਹਨੂੰ ਮਰਜ਼ੀ ਖੜਾ ਕਰਨ, ਪਰ ਜਿੱਥੋਂ ਤੱਕ ਸਵਾਲ ਕਲਾਕਾਰਾਂ ਦਾ ਹੈ, ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਆਲਰੇਡੀ ਮੌਕਾ ਦੇ ਕੇ ਵੇਖ ਲਿਆ ਹੈ ਔਰ ਜਿਹੜੀ ਉਹਨਾਂ ਦੀ ਇਨਪੁਟ ਹੈ ਉਹ ਸਾਰੇ ਲੋਕ ਜਾਣਦੇ। ਇੱਕ ਵਾਰੀ ਮੁੜ ਕੇ ਕਲਾਕਾਰ ਜਿੱਤ ਜਾਂਦਾ ਹੈ ਤਾਂ ਫਿਰ ਉਹ ਲੋਕਾਂ 'ਚ ਵਾਪਸ ਨਹੀਂ ਆਉਂਦੇ। ਉਹ ਸਿਆਣੇ ਕਹਿੰਦੇ ਆ, ਜਿਸਕਾ ਕਾਮ ਉਸੀ ਕੋ ਸਾਜੇ। ਹੁਣ ਕਿਸਾਨ ਕਲਾਕਾਰ ਨਹੀਂ ਬਣ ਸਕਦਾ ਔਰ ਕਲਾਕਾਰ ਕਿਸਾਨ ਨਹੀਂ ਬਣ ਸਕਦਾ। ਸੋ ਹਰ ਬੰਦੇ ਦਾ ਆਪਣਾ ਆਪਣਾ ਰੱਬ ਨੇ ਕੰਮ ਦਿੱਤਾ ਹੋਇਆ ਹੈ। ਸੋ ਮੈਨੂੰ ਲੱਗਦਾ ਕਿ ਜਿਹਨੂੰ ਜੋ ਕੰਮ ਦੇਵੇ ਉਹ ਕੰਮ ਕਰਨਾ ਚਾਹੀਦਾ ਹੈ, ਨਹੀਂ ਤਾਂ ਪੰਜਾਬ ਅੱਗੇ ਹੀ ਥੱਲੇ ਨੂੰ ਚੱਲਦਾ ਜਾ ਰਿਹਾ ਹੈ। ਚੰਗੇ ਲੋਕ ਚੁਣ ਕੇ ਜਾਣ ਦੇਸ਼ ਦੀ ਲੋਕ ਸਭਾ ਦੇ ਵਿੱਚ ਤੇ ਉਹ ਪੰਜਾਬ ਦੇ ਮੁੱਦਿਆਂ ਦੀ ਰਾਖੀ ਕਰਨ ਤੇ ਉਹਨਾਂ ਦੀ ਲੜਾਈ ਕਰਨ।
ਇੱਕ ਪਾਰਟੀ ਸਾਗਰ ਦੀ ਵਹੁਟੀ ਨੂੰ ਟਿਕਟ ਦੇਣ ਨੂੰ ਲਈ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸਾਗਰ ਦੀ ਵਹੁਟੀ ਨੂੰ ਦੇ ਦਿਓ ਤੇ ਭਾਵੇਂ ਸਾਗਰ ਦੇ ਮੁੰਡੇ ਨੂੰ ਦੇ ਦਿਓ, ਗੱਲ ਫੈਸਲਾ ਤਾਂ ਲੋਕਾਂ ਦੇ ਹੱਥ ਵਿੱਚ ਹੈ। ਇਹ ਤਾਂ ਹੰਸਰਾਜ ਹੰਸ ਜੀ ਆ ਗਏ ਹੈ। ਸੋ ਮੈਨੂੰ ਲੱਗਦਾ ਫਿਰ ਉੱਥੇ ਕੋਈ ਛੈਣੇ ਤੇ ਉਹ ਇਧਰਲਾ ਕੁਛ ਤਾਂ ਖੜਕਾਉਣ ਨਹੀਂ ਜਾਣਾ। ਸੋ ਮੇਰੀ ਇਹ ਬੇਨਤੀ ਹੈ ਕਿ ਕੋਈ ਆ ਜਾਏ, ਲੇਕਿਨ ਇਸ ਵਾਰੀ ਲੋਕਾਂ ਨੇ ਮੂੰਹ ਤੋੜ ਜਵਾਬ ਦੇਣਾ ਹੈ। ਖਾਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਇਧਰੋਂ ਆਏ ਇੱਧਰ ਜਾ ਵੜੇ, ਇਧਰੋਂ ਆ ਗਏ ਇੱਧਰ ਜਾ ਵੜੇ, ਰਾਤ ਨੂੰ ਹੀ ਉਹ ਲੀਡਰ ਬਣ ਗਏ। ਸੋ ਮੈਨੂੰ ਲੱਗਦਾ ਕਿ ਜੋ ਮਰਜ਼ੀ ਆ ਜਾਏ, ਲੋਕ ਚੰਗੇ ਲੋਕਾਂ ਨੂੰ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਰਟੀ ਲੜਾਈ ਲੜ ਸਕੇ ਦੇਸ਼ ਦੇ ਅੰਦਰ, ਉਹਨਾਂ ਲੋਕਾਂ ਨੂੰ ਮੌਕਾ ਦੇਣਗੇ।
ਲਾਸਟ ਸਵਾਲ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਸਾਰੀਆਂ ਪਾਰਟੀਆਂ ਪੰਜਾਬ ਚੋਂ 13 ਦੀਆਂ 13 ਸੀਟਾਂ ਤੇ ਜਿੱਤ ਦਾ ਵਾਅਦਾ ਦਾਅਵਾ ਕਰ ਰਹੀਆਂ ਨੇ। ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਮੈਂ ਇਹ ਤਾਂ ਨਹੀਂ ਕਹਿਣਾ ਚਾਹੁੰਦਾ, ਉਹ ਸੁਖਬੀਰ ਜੀ ਵੀ ਕਹਿੰਦੇ ਸੀ, ਕਹਿੰਦੇ ਉਹ 25 ਸਾਲ ਰਾਜ ਕਰਾਂਗੇ, ਭਗਵੰਤ ਮਾਨ ਜੀ 13-0 13-0 ਹੀ ਕਰੀ ਜਾਂਦੇ ਐ। ਸੋ ਮੈਂ ਤਾਂ ਇਹ ਕਹਾਂਗਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਉੱਭਰ ਕੇ ਆਊਗੀ। ਕਿਉਂ? ਕਿਉਂਕਿ ਲੋਕ ਬੜੇ ਸਿਆਣੇ ਆ ਪੰਜਾਬ ਦੇ। ਇਹ ਕੋਈ ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਤਾਂ ਹੈ ਨਹੀਂ। ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਫੈਸਲਾ ਲੈਣਾ ਲੋਕਾਂ ਨੇ 5 ਸਾਲਾਂ ਬਾਅਦ ਵੇਖ ਕੇ ਲੈਣਾ ਹੈ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ। ਅੱਜ ਆਮ ਆਦਮੀ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣਗੇ? ਕਿਉਂਕਿ ਆਮ ਆਦਮੀ ਪਾਰਟੀ ਦੇ 2 ਜਾਂ 4 ਜੇ ਮੈਂਬਰ ਆਫ ਪਾਰਲੀਮੈਂਟ ਬਣ ਵੀ ਗਏ ਤਾਂ ਉਹ ਦੇਸ਼ ਦੇ ਅੰਦਰ ਭਾਜਪਾ ਦੇ ਨਾਲ ਲੜਾਈ ਨਹੀਂ ਲੜ ਸਕਦੇ। ਅਕਾਲੀ ਦਲ ਦਾ ਜੇ ਕੋਈ 1-2 ਬਣ ਗਿਆ ਤਾਂ ਉਹ ਵੀ ਦੇਸ਼ ਦੇ ਅੰਦਰ ਲੜਾਈ ਨਹੀਂ ਲੜ ਸਕਦੇ, ਕਿਉਂਕਿ ਹਾਂ, ਹਾਲਾਂਕਿ ਚੰਦੂ ਮਾਜਰਾ ਸਾਹਿਬ ਨੇ ਇਹ ਕਿਹਾ ਕਿ ਅਸੀਂ ਕਾਂਗਰਸ, ਅਸੀਂ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਅਸੀਂ ਸਾਡੀ ਭਾਈਵਾਲੀ ਨਾ ਬਣੇਗੀ, ਉਹ ਤਾਂ ਜਾਣਦੇ ਹੀ ਹੈ, ਸਾਰੀ ਦੁਨੀਆ ਜਾਣਦੀ ਹੈ ਚੰਦੂ ਮਾਜਰਾ ਸਾਹਿਬ ਕਿ ਤੁਸੀਂ ਭਾਜਪਾ ਦਾ ਸਾਥ ਦੇਣਾ ਅਖੀਰ ਤੇ, ਕਿਉਂਕਿ ਹਰਸਿਮਰਤ ਕੌਰ ਬਾਦਲ ਨੂੰ ਜਾਂ ਤੁਸੀਂ ਲੋਕਾਂ ਨੇ ਸੌਦਾ ਕਰਨਾ। ਸੋ ਲੋਕ ਅੱਜ ਉਹਨਾਂ ਨੂੰ ਮੌਕਾ ਦੇਣਗੇ ਕਿਉਂਕਿ ਕਿਸਾਨੀ ਦਾ ਬਹੁਤ ਵੱਡਾ ਮੁੱਦਾ ਹੈ। ਅੱਜ ਕਾਂਗਰਸ ਪਾਰਟੀ ਨੇ ਲੀਗਲ ਗਰੰਟੀ ਦੀ ਅਨਾਉਂਸਮੈਂਟ ਘੋਸ਼ਣਾ ਪੱਤਰ ਦੇ ਵਿੱਚ ਲਿਖਿਆ ਕਿ ਅਸੀਂ ਕਿਸਾਨਾਂ ਨੂੰ ਲੀਗਲ ਗਰੰਟੀ ਦੇਵਾਂਗੇ ਐਮਐਸਪੀ ਦੇ ਉੱਪਰ, ਅਸੀਂ ਜੀਐਸਟੀ ਮੁਕਤ ਕਿਸਾਨ ਕਰਾਂਗੇ, ਕਿਸਾਨ ਨੂੰ ਕਿਸੇ ਸੰਨ ਤੇ ਜੀਐਸਟੀ ਨਹੀਂ ਲੱਗੂਗੀ। ਅਗਰ ਉਹਦੀ ਜ਼ਮੀਨ ਦਾ ਫਸਲ ਖਰਾਬਾ ਹੋਗੀ ਤੇ 30 ਦਿਨਾਂ ਦੇ ਵਿੱਚ ਵਿੱਚ ਅਸੀਂ ਸਿੱਧਾ ਭੁਗਤਾਨ ਕਰਾਂਗੇ। ਮੇਰੀ ਕਹਿਣ ਦਾ ਮਤਲਬ ਕਿ ਪੰਜਾਬ ਸਿੱਧਾ ਸਿੱਧਾ 30 ਲੱਖ ਨੌਕਰੀਆਂ ਸਰਕਾਰੀਆਂ ਦਾ ਵਾਅਦਾ ਕੀਤਾ ਹੈ, 1 ਲੱਖ ਗਰੀਬ ਦੀ ਨੂੰ ਸਹਾਇਤਾ ਕਰਨ ਦਾ ਵਾਅਦਾ ਕੀਤਾ ਹੈ, ਸਭ ਤੋਂ ਵੱਡੀ ਔਰਤ ਨੂੰ। ਸੋ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਜਿਹੜਾ ਪੰਜਾਬ ਨੂੰ ਫਾਇਦਾ ਹੋਣ ਵਾਲਾ ਉਹ ਕਾਂਗਰਸ ਪਾਰਟੀ, ਕਿਉਂਕਿ ਸਾਰੀ ਦੁਨੀਆ ਮੋਦੀ ਸਾਹਿਬ ਨੇ ਢਾਲੀ ਹੈ, ਸਾਰੇ ਦੇਸ਼ ਦੇ ਲੀਡਰ ਢਾਲੇ ਆ। ਅੱਜ ਇੱਕ ਹੀ ਵਿਅਕਤੀ ਖੜਾ ਹੈ ਤਾਂ ਉਹ ਰਾਹੁਲ ਗਾਂਧੀ ਸਾਹਮਣੇ ਖੜਾ, ਡਟ ਕੇ ਖੜਾ, ਨਾ ਜਿਹੜਾ ਈਡੀ ਤੋਂ ਡਰਦਾ, ਨਾ ਸੀਬੀਆਈ ਤੋਂ ਡਰਦਾ, ਨਾ ਕਿਸੇ ਇਨਕਮ ਟੈਕਸ ਤੋਂ ਡਰਦਾ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਸਾਨੂੰ ਵੋਟਾਂ ਪਾਉਣਗੇ ਔਰ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਬਣੇ।